ਹੱਥ ਜੋੜ ਕੇ ਤੁਹਾਡੇ ਸਾਰਿਆਂ ਅੱਗੇ ਕਿ ਉਹਨਾਂ ਦੇ ਬਹੁਤ ਹੀ ਕਰੀਬੀ ਕੁਝ ਲੋਕ ਜਾਂ ਕੁਝ ਉਹਨਾਂ ਦੇ ਦੋਸਤ ਮਿੱਤਰ ਵੀ ਜਾਂ ਉਹਨਾਂ ਦੇ ਈਵਨ ਰਿਸ਼ਤੇਦਾਰ ਵੀ ਜੇ ਕਿਸੇ ਤਰ੍ਹਾਂ ਦੀ ਇਹ ਗੱਲ ਕਰਨ ਕਿ ਜਿਹਦੇ ਵਿੱਚ ਉਹ ਤੁਹਾਨੂੰ ਇਹ ਸਲਾਹ ਦੇਣ ਕਿ ਹਾਂਜੀ, ਅਸੀਂ ਜਗ੍ਹਾ ਦੇ ਉੱਤੇ ਪੈਸਾ ਲਾਉਣਾ ਹੈ ਜਾਂ ਅਸੀਂ ਜਗ੍ਹਾ ਦੇ ਲਈ ਡੋਨੇਸ਼ਨ ਇਕੱਠਾ ਕਰ ਰਹੇ ਹਾਂ ਜਾਂ ਉਹਨਾਂ ਦੇ ਪਰਿਵਾਰ ਦੀ ਅਸੀਂ ਹੈਲਪ ਕਰਨਾ ਚਾਹੁੰਦੇ ਹਾਂ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਨਾਲ ਔਰ ਬਹੁਤ ਸਟ੍ਰਿਕਟਲੀ ਤੁਹਾਨੂੰ ਆਪਣਾ ਮੰਨ ਕੇ, ਆਪਣੀ ਫੈਮਿਲੀ ਮੰਨ ਕੇ ਹੱਥ ਜੋੜ ਕੇ ਬੇਨਤੀ ਕਰ ਰਿਹਾ, ਤੁਸੀਂ ਇਹਨਾਂ ਚੀਜ਼ਾਂ 'ਚ ਪਾਰਟਿਸਿਪੇਟ ਨਹੀਂ ਕਰਨਾ। ਕਿਸੇ ਤਰ੍ਹਾਂ ਦੀ ਉਹਨਾਂ ਦੇ ਨਾਮ ਦੇ ਉੱਤੇ, ਉਹਨਾਂ ਦੀ ਜਗ੍ਹਾ ਦੇ ਨਾਮ ਦੇ ਉੱਤੇ, ਕਿਸੇ ਤਰ੍ਹਾਂ ਦੇ ਉਹਨਾਂ ਦੇ ਅ, ਨਾਮ ਦੇ ਨਾਲ ਰਿਲੇਟਡ ਕੋਈ ਵੀ ਐਕਟੀਵਿਟੀ ਦੇ ਉੱਤੇ ਜਦੋਂ ਵੀ ਤੁਹਾਡੇ ਤੋਂ ਕੋਈ ਆਰਥਿਕ ਹੈਲਪ, ਕੋਈ ਫਾਈਨੈਂਸ਼ੀਅਲ ਹੈਲਪ ਦੀ ਗੱਲ ਤੁਹਾਡੇ ਨਾਲ ਸਾਂਝੀ ਕਰੇਗਾ, ਤੁਸੀਂ ਉਹਨਾਂ ਨੂੰ ਕੋਰਾ ਕਰਾਰਾ ਜਵਾਬ ਦੇਣਾ, ਕਿਉਂਕਿ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ, ਜਿੰਨੇ ਜੋਗੇ ਹੈਗੇ ਆ, ਜਿੱਦਾਂ ਦੇ ਵੀ ਹੈਗੇ ਆ, ਛੋਟੀ ਮੋਟੀ ਜੋ ਹੈਸੀਅਤ ਆ, ਅਸੀਂ ਆਪਣਾ ਜੀ ਜਾਨ ਲਾ ਕੇ ਇਸ।